ਅ, ਮੈਨੂੰ ਮਜ਼ਾ ਬੜਾ ਆਉਂਦਾ ਜਦੋਂ ਮੈਂ ਨਾਮਜ਼ਦਗੀ ਦੇ ਕਾਗਜ਼ ਭਰਦਾ। ਹਾਂ ਹਾਂ, ਤੇ ਗੁੱਡ ਡੇ ਹੈ ਮੇਰੇ ਲਈ ਕਿ ਮੈਂ ਆਪਣੇ ਡੈਮੋਕ੍ਰੈਟਿਕ ਰਾਈਟਸ ਜਿਹੜੇ ਮੇਰੇ ਹੈਗੇ ਆ, ਉਹਨਾਂ ਨੂੰ ਮੈਂ ਫੁੱਲਫਿਲ ਕੀਤਾ ਤੇ ਸਾਰਾ ਕੁਝ ਠੀਕ ਠਾਕ ਹੋ ਗਿਆ।
ਅੱਛਾ ਜੀ।
ਤੇ ਤੁਹਾਡਾ ਵੀ ਬਹੁਤ ਮਿਹਰਬਾਨੀ ਪ੍ਰੈਸ ਦੀ, ਜਿਹੜਾ ਤੁਸੀਂ ਇੱਥੇ ਆਏ ਹੋ। ਹੋਰ ਜਿਹੜੀ ਚੀਜ਼ ਤੁਸੀਂ ਪੁੱਛੋਗੇ, ਮੈਂ ਦੱਸ ਸਕਦਾ।
ਮਾਨ ਸਾਹਿਬ, ਮੀਤ ਹੇਅਰ ਜੀ ਕਹਿੰਦੇ ਸਾਡੇ ਨੌ ਦੇ ਹਲਕਿਆਂ ਦੇ ਵਿੱਚ ਸਾਰੇ ਐਮਐਲਏ ਨੇ ਜਿੱਤ ਪ੍ਰਾਪਤ ਕਰਾਂਗੇ, ਠੀਕ ਹੈ ਜੀ। ਤੇ ਖਹਿਰਾ ਸਾਹਿਬ ਵੀ ਆਏ ਨੇ, ਉਹ ਵੀ ਕਹਿੰਦੇ ਪੰਜਾਬ ਦੇ ਲੋਕ ਮੈਨੂੰ ਪਿਆਰ ਕਰਦੇ ਨੇ, ਮੈਨੂੰ ਭੇਜਿਆ ਗਿਆ ਸਪੈਸ਼ਲ।
ਫਿਰ ਉਹਨਾਂ ਦੇ ਜਵਾਬ ਦਾ ਜੇ ਮੈਂ ਕਹੂੰਗਾ ਕਿ ਉਹ ਗਲਤ ਬੋਲ ਰਹੇ ਹੈ, ਉਹ ਮੇਰੇ ਨਾਲ ਨਾਰਾਜ਼ ਹੋ ਜਾਣਗੇ, ਉਹਨਾਂ ਦੇ ਵੋਟਰ ਮੇਰੇ ਨਾਲ ਨਾਰਾਜ਼ ਹੋ ਜਾਣਗੇ, ਮੈਨੂੰ ਵੋਟ ਨਹੀਂ ਪਾਉਣਗੇ, ਤਾਂ ਫਿਰ ਮੈਂ ਉਹਨਾਂ ਦੇ ਖਿਲਾਫ ਕਿਉਂ ਗੱਲ ਕਰਾਂ ਕੋਈ?
ਤੇ ਮ, ਸੰਸਦ ਦੀ ਚੋਣ ਹੈ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਹੜੇ ਮੁੱਦੇ ਲੈ ਕੇ ਜਾਓਗੇ, ਜਿਹੜੇ ਕਿ ਆਪਾਂ sangrur ਦੀ ਗੱਲ ਕਰੀਏ ਜਾਂ ਪੰਜਾਬ ਦੇ ਮੁੱਦੇ ਜਿਹੜੇ ਆਪਾਂ ਹਾਈਲਾਈਟ ਕਰਾਂਗੇ, ਚੁੱਕਾਂਗੇ, ਜਿਹੜੇ ਸੋਚ ਕੇ ਲੋਕ ਵੋਟ ਪਾਉਣ ਜੀ ਤੁਹਾਨੂੰ?
ਸੋਚ ਕੇ ਤਾਂ ਇਹ ਹੈ ਕਿ ਬੀਜੇਪੀ ਆਰਐਸਐਸ ਨੇ ਫੇਰ ਧਰਮ ਦੇ ਆਧਾਰ ਦੇ ਉੱਤੇ ਉਹ ਇਲੈਕਸ਼ਨ ਲੜ ਰਹੇ ਹੈ, ਜਿਹੜਾ ਇਲੈਕਸ਼ਨ ਕਮਿਸ਼ਨ ਨੇ ਤੇ ਸੁਪਰੀਮ ਕੋਰਟ ਨੇ ਇਹਨਾਂ ਨੂੰ ਚੈੱਕ ਨਹੀਂ ਕੀਤਾ ਹੈਗਾ। ਕਿਉਂ ਕਰਕੇ ਜਿਹੜਾ ਰਾਮ ਮੰਦਿਰ ਹੈ, ਉਹਦਾ ਪ੍ਰਚਾਰ ਬਹੁਤ ਮੋਦੀ ਸਾਹਿਬ ਤੇ ਬੀਜੇਪੀ ਸਾਰੇ ਕਰ ਰਹੇ ਹੈਗੇ ਹੈ। ਦੂਸਰੀ ਚੀਜ਼ ਹੈ, ਜਿਹੜੇ ਮੁੱਦੇ ਹੈ ਉਹ ਪੰਜਾਬ ਦੇ ਹੈ। ਜਿੰਨਾ ਚਿਰ ਸਾਡਾ ਬਾਰਡਰ ਪਾਕਿਸਤਾਨ ਦੇ ਨਾਲ ਨਹੀਂ ਖੁੱਲ੍ਹਦਾ, ਉਨਾ ਚਿਰ ਆਪਾਂ ਤਰੱਕੀ ਵਪਾਰ ਦੇ ਵਿੱਚ ਜਾਂ ਵੈਸੇ ਵੀ ਨਹੀਂ ਕਰ ਸਕਦੇ ਹੈਗੇ। ਸਾਡੇ ਜਿੰਨੇ ਵਪਾਰੀ ਹੈਗੇ ਹੈ, ਸਾਡੇ ਜ਼ਿਮੀਂਦਾਰ ਹੈ, ਖੇਤ ਮਜ਼ਦੂਰ ਹੈ, ਗਰੀਬ ਆਦਮੀ ਹੈ, ਉਹਨਾਂ ਨੂੰ ਫਾਇਦਾ ਬਹੁਤ ਹੋਊਗਾ ਜੇ ਵਪਾਰ ਪਾਕਿਸਤਾਨ ਦੇ ਨਾਲ ਖੁੱਲ੍ਹ ਜੇ। ਫਿਰ ਜਿਹੜੇ ਬੇਰੁਜ਼ਗਾਰ ਆਪਣੇ ਨੌਜਵਾਨ ਹੈਗੇ ਹੈ, ਉਹਨਾਂ ਨੂੰ ਵੀ ਰੋਜੀ ਮਿਲੂਗੀ, ਕਿਉਂ ਕਰਕੇ ਟਰੱਕ ਜ਼ਿਆਦਾ ਚੱਲਣਗੇ। ਫਿਰ ਜਿਹੜੀ truck manufacturing, motor manufacturing industry ਹੈ, ਉਹਨੂੰ ਵੀ ਬਹੁਤ ਫਾਇਦਾ ਹੋਊਗਾ ਕਿ ਇਹ ਉਹ ਵੀ ਬਹੁਤ ਤਕੜੇ ਹੋ ਕੇ ਮੈਨੂਫੈਕਚਰਿੰਗ ਇੰਡਸਟਰੀ ਵਧੂਗੀ। ਸੋ ਫਾਇਦਾ ਹੀ ਹੈ ਫਾਇਦਾ, ਤੇ ਇਹਦੇ ਉੱਤੇ ਰੋਕ ਨਹੀਂ ਲਾਉਣੀ ਚਾਹੀਦੀ, ਕਿਉਂ ਕਰਕੇ ਅਸੀਂ ਸਿੱਖ ਸਮਝਦੇ ਹਾਂ ਕਿ ਸਾਡੀ ਗੱਲ ਸੈਂਟਰ ਦੇ ਵਿੱਚ ਨਹੀਂ ਸੁਣੀ ਜਾਂਦੀ ਹੈਗੀ ਤੇ ਸਿੱਖ ਦੀ ਵੀ।
ਰਹੀ ਹੈ। ਪ੍ਰਧਾਨ ਸਾਹਿਬ, ਪੰਥ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਅੱਜ ਪੰਥ ਦੀ ਗੱਲ ਬਹੁਤ ਵੱਡੀ ਚੱਲ ਰਹੀ ਹੈ, ਪੰਥ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਪੰਥ ਨੂੰ ਇਹ ਹੈ ਕਿ ਪਹਿਲੀ ਵਾਰੀ ਹੈ ਅਕਾਲੀ ਦਲ ਅੰਮ੍ਰਿਤਸਰ ਨੇ ਜਾਂ ਕਿਸੇ ਵੀ ਪਾਰਟੀ ਨੇ ਤੇਰਾਂ ਦੇ ਤੇਰਾਂ ਮੈਂਬਰ ਜਿਹੜੇ ਸੀਟਾਂ ਹੈਗੀਆਂ ਪੰਜਾਬ ਦੀਆਂ, ਅਸੀਂ ਉੱਥੇ ਕੈਂਡੀਡੇਟ ਆਪਣੇ ਖੜ੍ਹੇ ਕਰਤੇ ਹੈ। ਅਤੇ ਪਹਿਲਾਂ ਕੋਈ ਵੀ ਅਕਾਲੀ ਪਾਰਟੀ ਚੰਡੀਗੜ੍ਹ ਕਹਿੰਦੇ ਤਾਂ ਸੀਗੇ ਕਿ ਚੰਡੀਗੜ੍ਹ ਪੰਜਾਬ ਦਾ, ਪਰ ਉੱਥੇ ਕੈਂਡੀਡੇਟ ਨਹੀਂ ਸੀ ਦਿੰਦੇ। ਅਸੀਂ ਲਖਬੀਰ ਸਿੰਘ ਨੂੰ ਕੈਂਡੀਡੇਟ ਦਿੱਤਾ ਹੈਗਾ ਚੰਡੀਗੜ੍ਹ ਦੇ ਲਈ। ਫਿਰ ਆਪਾਂ ਗੱਲਾਂ ਕਰਦੇ ਸੀ ਜਿਹੜੇ ਹਰਿਆਣੇ ਦੇ ਵਿੱਚ ਪੰਜਾਬੀ ਬੋਲਦੇ ਇਲਾਕੇ ਰਹਿ ਗਏ ਹੈ, ਉਹ ਪੰਜਾਬ ਦੇ ਵਿੱਚ ਆਉਣ, ਪਰ ਉੱਥੇ ਵੀ ਅਸੀਂ ਆਪਣਾ ਕੈਂਡੀਡੇਟ ਨਹੀਂ ਦਿੰਦੇ ਸੀ। ਐਤਕੀ ਆਪਾਂ ਨੇ ਕਰਨਾਲ ਵੀ ਕੈਂਡੀਡੇਟ ਦਿੱਤਾ ਅਤੇ ਇਹ ਕੁਰੂਕਸ਼ੇਤਰ ਵੀ ਆਪਣਾ ਕੈਂਡੀਡੇਟ ਖੜ੍ਹਾ ਕਰਤਾ। ਸੋ ਮੇਰਾ ਮਤਲਬ ਹੈ ਕਿ ਹਰਿਆਣੇ, ਚੰਡੀਗੜ੍ਹ, ਸਾਰੇ ਪੰਜਾਬ ਦੇ ਵਿੱਚ ਆਪਣੇ ਕੈਂਡੀਡੇਟ ਖੜ੍ਹੇ ਹੋ ਗਏ ਹੈ ਅਤੇ ਹੁਣ ਪੰਥ ਦੀ ਮਰਜ਼ੀ ਹੈ, ਪੰਜਾਬੀਆਂ ਦੀ ਮਰਜ਼ੀ ਹੈ ਕਿ ਤੁਸੀਂ ਸ਼ਾਨ ਦੇ ਨਾਲ ਪਾਰਲੀਮੈਂਟ ਦੇ ਵਿੱਚ ਆਪਣੀ ਨੁਮਾਇੰਦਗੀ ਪਹੁੰਚਾਉਣੀ ਹੈ ਕਿ ਨਹੀਂ ਪਹੁੰਚਾਉਣੀ, ਕਿ ਫਿਰ ਉਸੇ ਤਰ੍ਹਾਂ ਹੀ ਝੂਠੇ ਵਾਅਦਿਆਂ ਦੇ ਉੱਤੇ ਰੋਟੀ ਕੱਪੜਾ ਮਕਾਨ, ਇੰਦਰਾ ਗਾਂਧੀ ਕਹਿੰਦੀ ਸੀਗੀ, ਪੁੱਛ ਲਿਓ ਇਹਨਾਂ ਦੇ ਕੈਂਡੀਡੇਟਸ ਨੂੰ ਕਿ ਉਹਦਾ ਕੀ ਬਣਿਆ। ਅਤੇ ਮੋਦੀ ਸਾਹਿਬ ਕਹਿੰਦੇ ਸੀਗੇ ਹਰੇਕ ਘਰ ਦੇ ਵਿੱਚ ਰੋਜੀ ਹੋਊਗੀ, ਨੌਕਰੀ ਹੋਊਗੀ, ਕਿਹਦੇ ਘਰ 'ਚ ਨੌਕਰੀ ਤਾਂ ਰੋਜੀ ਹੋਈ ਹੈ। ਅਤੇ ਆਮ ਆਦਮੀ ਪਾਰਟੀ ਕਹਿੰਦੀ ਸੀਗੀ ਕਿ ਇਹ ਹਰੇਕ ਬੀਬੀ ਦੇ ਚੜ੍ਹਦੇ ਮਹੀਨੇ ਬੈਂਕ ਦੇ ਵਿੱਚ ਹਜ਼ਾਰ ਰੁਪਈਆ ਜਮ੍ਹਾਂ ਹੋਇਆ ਹੋਊਗਾ, ਉਹ ਕਿੱਥੇ ਹੋਇਆ? ਮੇਰਾ ਮਤਲਬ ਇਹੋ ਜਿਹੇ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਹੈ, ਵੋਟਾਂ ਲਈਆਂ, ਹਿੰਦੁਸਤਾਨ ਦੇ ਉੱਤੇ ਰਾਜ ਕੀਤਾ ਇਹਨਾਂ ਝੂਠ ਬੋਲ ਕੇ, ਇਹਨਾਂ ਦਾ ਵੀ ਤਾਂ ਪੁੱਛਣਾ ਚਾਹੀਦਾ ਕਿ ਇਹਦਾ ਕੀ ਮਤਲਬ ਹੈ ਕਿ ਤੁਸੀਂ ਤੇ ਇਲੈਕਸ਼ਨ ਕਮਿਸ਼ਨ ਇਹਦੇ 'ਤੇ ਕਿਉਂ ਨਹੀਂ ਐਕਸ਼ਨ ਲੈ ਰਹੀ ਕਿ ਇਹ ਝੂਠੇ ਵਾਅਦੇ ਕਰਦੇ ਹੈ ਤੇ ਇਹਨਾਂ ਦੇ ਪਰਚੇ ਕਿਉਂ ਨਹੀਂ ਕੈਂਸਲ ਕਰਦੇ ਇਲੈਕਸ਼ਨ ਦੇ, ਕਿ ਇਹ ਲੋਕ ਪਾਰਟੀਆਂ ਜਿਹੜੇ ਝੂਠੇ ਵਾਅਦੇ ਕਰਦੀਆਂ, ਵੋਟਾਂ ਹਾਸਲ ਕਰਕੇ ਹਿੰਦੁਸਤਾਨ ਦੇ ਉੱਤੇ ਰਾਜ ਕਰਦੀਆਂ, ਇਹ ਬਿਲਕੁਲ ਗਲਤ ਗੱਲ ਹੈ।
ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਤੁਸੀਂ ਸਪੋਰਟ ਕੀਤੀ, ਉੱਥੇ ਉਮੀਦਵਾਰ ਵੀ ਵਾਪਸ ਲੈਤਾ ਗਾ, ਉਹਨਾਂ ਦੇ ਪਰਿਵਾਰ ਨੇ ਵੀ ਤੁਹਾਡਾ ਸਮਰਥਨ ਕੀਤਾ ਗਾ ਜਾਂ ਹੋਰ?
ਹਾਂ ਹਾਂ, ਬਿਲਕੁਲ ਠੀਕ ਹੈ ਜੀ, ਅਸੀਂ ਕਰ ਰਹੇ ਹਾਂ। ਅਤੇ ਜਿਹੜਾ ਇਹ ਕਵਰਿੰਗ ਕੈਂਡੀਡੇਟ ਹੈ, ਜੇ ਸਰਦਾਰ ਅੰਮ੍ਰਿਤਪਾਲ ਸਿੰਘ ਦੇ ਕਾਗਜ਼ ਫਿੱਟ ਨਾ ਹੋਏ ਤਾਂ ਅਕਾਲੀ ਦਲ ਅੰਮ੍ਰਿਤਸਰ ਦਾ ਕੈਂਡੀਡੇਟ ਬਲੇਰ ਸਾਹਿਬ ਉਹ ਖੜ੍ਹਾ ਹੋਊਗਾ।
ਮਾਨ ਸਾਹਿਬ, ਬੀਬੀ ਖਾਲੜਾ ਜੀ ਨੇ ਪਹਿਲਾਂ ਕਾਨੂੰਨੀ ਲੜਾਈ ਲੜੀ ਸੀ ਜਸਵੰਤ ਸਿੰਘ ਖਾਲੜਾ ਦੇ ਹੱਕ ਦੇ ਵਿੱਚ, ਉਹਨਾਂ ਨੂੰ ਅ, ਜਿਹੜੀ ਸਜ਼ਾ ਸੀ ਦੋਸ਼ੀਆਂ ਨੂੰ ਮਿਲੀ ਹੈ, ਪਰ ਹੁਣ ਰਾਜਨੀਤੀ ਦੇ ਵਿੱਚ ਆਏ ਨੇ ਉਹ, ਅੰਮ੍ਰਿਤਪਾਲ ਸਿੰਘ ਖਾਲਸਾ ਦੀ ਜਿਹੜੀ ਆ ਅਗਵਾਈ ਕਰ ਰਹੇ ਨੇ ਸਾਰੀ, ਤਾਂ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ? ਪਹਿਲਾਂ ਕਾਨੂੰਨੀ ਲੜਾਈ ਸੀ, ਪਰ ਹੁਣ ਕੀ ਮਜਬੂਰੀਆਂ ਬਣੀਆਂ ਨੇ ਵੀ ਰਾਜਨੀਤੀ 'ਚ ਆ ਕੇ ਉਹਨਾਂ ਨੂੰ ਅ, ਤੁਹਾਡੇ ਵੀ ਹੱਕ ਤੇ ਪ੍ਰਚਾਰ ਕਰਨਾ ਪਿਆ ਤੇ ਉੱਥੇ ਵੀ ਕਰ ਰਹੇ ਨੇ ਉਹ?
ਫਿਰ ਜਿੰਨਾ ਚਿਰ ਆਪਾਂ ਸਿਆਸੀ ਧੱਕਾ ਨਹੀਂ ਲਾਉਂਦੇ ਆਪਣੀਆਂ ਡਿਮਾਂਡਸ ਨੂੰ, ਤੇ ਉਨਾ ਚਿਰ ਉਹ ਅੱਗੇ ਚੱਲਦੀਆਂ ਨਹੀਂ ਨਾ ਹੈਗੀਆਂ। ਪਰ ਜਿਹੜੀ ਬੀਬੀ ਖਾਲੜਾ ਸਾਹਿਬ ਨੇ ਰਿਪੋਰਟ ਕੀਤੀ ਸੀ ਸੁਪਰੀਮ ਕੋਰਟ ਨੇ, ਸੁਪਰੀਮ ਕੋਰਟ ਨੇ ਕੇਸ ਦਿੱਤਾ ਸੀਗਾ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੂੰ, ਪਰ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੇ ਪੂਰੀ ਤਫਤੀਸ਼ ਨਹੀਂ ਕੀਤੀ ਕਿ ਜਿੰਨੇ ਖਹਿਰਾ ਸਾਹਿਬ ਨੇ,
ਖਾਲੜਾ ਸਾਹਿਬ ਪੱਚੀ ਹਜ਼ਾਰ।
ਜਸਵੰਤ ਸਿੰਘ ਨੇ ਪੱਚੀ ਹਜ਼ਾਰ ਦੱਸੇ ਸੀਗੇ ਕਿ ਬੰਦੇ ਮਾਰਤੇ ਹੈ ਹਕੂਮਤ ਨੇ। ਉਹ ਸਾਰਿਆਂ ਦਾ ਅਜੇ ਤੱਕ ਨਤੀਜਾ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੇ ਨਹੀਂ ਕੱਢਿਆ। ਮੇਰਾ ਖਿਆਲ ਨੈਸ਼ਨਲ ਹਿਊਮਨ ਰਾਈਟਸ ਕੰਮ ਹੀ ਨਹੀਂ ਹੁਣ ਕਰਦਾ ਹੈਗਾ। ਉੱਥੇ ਰਿਟਾਇਰਡ ਬੰਦੇ ਚਲੇ ਜਾਂਦੇ ਹੈ ਤੇ ਨਾ ਕੰਮ ਕਰਦੇ ਹੈ, ਨਾ ਉਹਨਾਂ ਦੀ ਕਦੇ ਰਿਪੋਰਟ ਆਉਂਦੀ ਹੈ।